ਤੁਸੀਂ ਕੋਰਟਾਂ 'ਚ ਤੇ ਮੀਡੀਆ 'ਚ ਆਪ ਜਾ ਕੇ ਦੱਸਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਇੰਨਾ ਸੁਰੱਖਿਆ ਦਾ ਖਤਰਾ ਹੈ ਕਿ ਉਹਨਾਂ ਦੀ ਸ਼ਕਲ ਵੀ ਨਹੀਂ ਦਿਖਾ ਸਕਦੇ, ਪਰਦੇ ਲਾਉਣੇ ਪੈਂਦੇ ਨੇ। ਅਸੀਂ ਅੱਜ ਰੈਗੂਲਰ ਬੇਲ ਫਾਈਲ ਕਰ ਦਿੱਤੀ ਹੈ ਜੀ। ਆਨਰੇਬਲ ਕੋਰਟ ਨੇ 22 ਤਰੀਕ ਉਹਦਾ ਨੋਟਿਸ ਕਰ ਲਿਆ ਔਰ ਉਹ ਚੜ੍ਹਦੀ ਕਲਾ 'ਚ ਨੇ, ਇਹ ਬਿਲਕੁਲ ਠੀਕ ਨੇ। ਇਹਨਾਂ ਦਾ ਅੱਜ ਟਾਈਮ ਸੀਗਾ ਰਿਪਲਾਈ ਦੇਣ ਦਾ, ਸਟੇਟਸ ਰਿਪੋਰਟ ਫਾਈਲ ਕਰਨ ਦਾ। ਅੱਜ ਦੋਨੋਂ ਉਹਨਾਂ ਨੇ ਕੋਰਟ 'ਚ ਨਹੀਂ ਕੀਤੀ ਤੇ ਅਗਲੀ ਤਰੀਕ 17 ਪੈ ਗਈ ਹੈ ਜੀ। ਮੈਂ ਇਹਨੂੰ ਜ਼ਰੂਰ ਡਿਫਰੈਂਸ਼ੀਏਟ ਕਰਦਾ ਜੀ, ਜੋ ਇਹ ਪ੍ਰੋਪਾਗੈਂਡਾ ਹੈਗਾ ਕਿ ਕੰਫਰਟ ਵਾਸਤੇ ਕੁਝ ਕੀਤਾ, ਬਿਲਕੁਲ ਨਹੀਂ, ਸਿਕਿਉਰਿਟੀ ਰੀਜ਼ਨਸ ਨੇ। ਤੁਸੀਂ ਕੋਰਟਾਂ 'ਚ ਤੇ ਮੀਡੀਆ 'ਚ ਆਪ ਜਾ ਕੇ ਦੱਸਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਇੰਨਾ ਸੁਰੱਖਿਆ ਦਾ ਖਤਰਾ ਹੈ ਕਿ ਉਹਨਾਂ ਦੀ ਸ਼ਕਲ ਵੀ ਨਹੀਂ ਦਿਖਾ ਸਕਦੇ, ਪਰਦੇ ਲਾਉਣੇ ਪੈਂਦੇ ਨੇ ਤੇ ਕੋਰਟ ਜਿਹੜੀ ਹੈ ਉਹ ਫੋਰਟ੍ਰੈਸ ਬਣਾਈ ਜਾਂਦੀ ਹੈ, ਕੋਰਟ ਦੀ ਸਾਰੀ ਸੜਕਾਂ ਸੀਲ ਕਰ ਦਿੱਤੀਆਂ ਜਾਂਦੀਆਂ, ਹੋਰ ਕੋਈ ਕੰਮ ਨਹੀਂ ਕੀਤਾ ਜਾਣ ਦਿੰਦਾ ਉੱਥੇ। ਸੋ ਇਸ ਕਰਕੇ ਅਸੀਂ ਕਿਹਾ ਕਿ ਜਿਹੜੀ orange category high risk prisoner ਹੈ, ਉਹਦਾ ਜਿਹੜੀ ਬੈਰਕ ਹੈ ਕਿਸੇ ਹੋਰ ਨਾਲ ਸ਼ੇਅਰ ਨਹੀਂ ਹੋ ਸਕਦੀ ਤੇ ਇੱਥੇ ਅਕੋਮੋਡੇਸ਼ਨ ਦੀ ਕੋਈ ਤਕਲੀਫ ਨਹੀਂ ਹੈ।
ਬਿਲਕੁਲ
ਤੋ ਅਸੀਂ ਅੱਜ ਐਪਲੀਕੇਸ਼ਨ ਫਾਈਲ ਕਰ ਚੁੱਕੇ ਸੀ। ਇਹਨਾਂ ਦਾ ਅੱਜ ਟਾਈਮ ਸੀਗਾ ਰਿਪਲਾਈ ਦੇਣ ਦਾ, ਸਟੇਟਸ ਰਿਪੋਰਟ ਫਾਈਲ ਕਰਨ ਦਾ।
ਜੀ।
ਅੱਜ ਦੋਨੋਂ ਉਹਨਾਂ ਨੇ ਕੋਰਟ 'ਚ ਨਹੀਂ ਕੀਤੀ ਤੇ ਅਗਲੀ ਤਰੀਕ 17 ਪੈ ਗਈ ਹੈ ਜੀ।
ਹੁਣ ਕੀ ਲੱਗਦਾ, ਅੱਗੇ ਕੀ ਰਾਹ ਲੱਗਦਾ ਹੈ?
ਅਸੀਂ ਅੱਜ ਰੈਗੂਲਰ ਬੇਲ ਫਾਈਲ ਕਰ ਦਿੱਤੀ ਹੈ ਜੀ। ਆਨਰੇਬਲ ਕੋਰਟ ਨੇ 22 ਤਰੀਕ ਉਹਦਾ ਨੋਟਿਸ ਕਰ ਲਿਆ ਔਰ ਉਹ ਚੜ੍ਹਦੀ ਕਲਾ 'ਚ ਨੇ, ਇਹ ਬਿਲਕੁਲ ਠੀਕ ਨੇ, ਰੱਬ ਰੱਬ ਕਰ ਰਿਹਾ, ਆਪਦਾ ਨਾਮ ਜਪ ਰਹੇ ਨੇ, ਚੜ੍ਹਦੀ ਕਲਾ 'ਚ ਨੇ।
ਉਮੀਦ ਹੈ ਬੇਲ ਹੋ ਜਾਏਗੀ?
ਹਾਂਜੀ।
ਪਹਿਲਾਂ ਪਟਿਆਲਾ ਰੱਖੇ ਗਏ ਸੀ ਜੇਲ੍ਹ 'ਚ ਤੇ ਨਾਭਾ ਕਿਉਂ ਹੁਣ ਸ਼ਿਫਟ ਕੀਤਾ ਗਿਆ ਇਹਨੂੰ?
ਸਰ, ਸ਼ਿਫਟ ਨਹੀਂ ਕੀਤਾ, ਇਸ ਕੇਸ 'ਚ ਉਹਨਾਂ ਨੂੰ ਨਾਭਾ ਹੀ ਲੈ ਕੇ ਆਏ ਨੇ। ਹਾਈ ਕੋਰਟ 'ਚ ਪ੍ਰੋਟੈਕਸ਼ਨ ਜਿਹੜੀ ਇਹਨਾਂ ਸਿਕਿਉਰਿਟੀ ਵਿਡਰਾਅ ਕੀਤੀ ਸੀ, ਉਹ ਜਦ ਅਸੀਂ ਪਟੀਸ਼ਨ ਫਾਈਲ ਕੀਤੀ ਸੀ ਤਾਂ ਆਨਰੇਬਲ ਹਾਈ ਕੋਰਟ ਦੇ ਡਾਇਰੈਕਸ਼ਨ ਨੇ ਕਿ ਇਹਨਾਂ ਦੀ ਜਿਹੜੀ ਪ੍ਰੋਟੈਕਸ਼ਨ ਇਨਸ਼ੋਰ ਕੀਤੀ ਜਾਵੇ ਤੇ ਅੰਡਰ that insurance ਜਿਹੜੀ ਉਹਨਾਂ ਨੇ ਇੰਸ਼ੋਰੈਂਸ ਦਿੱਤੀ ਹੈ ਕੋਰਟ 'ਚ, ਉਹਨਾਂ ਨੇ ਕਿਹਾ ਜੀ ਨਾਭਾ 'ਚ ਉਹਨਾਂ ਕੋਲ ਫੈਸਿਲਿਟੀਜ਼ ਬੈਟਰ ਨੇ ਟੂ ਕੀਪ ਸਿਕਿਉਰ। ਆਰਡਰ ਇਸ ਕਰਕੇ ਲਿਆ ਨਾਭੇ ਦਾ ਕਿ ਉੱਥੇ ਫੈਸਿਲਿਟੀਜ਼ ਬੈਟਰ ਫॉर ਸਿਕਿਉਰਿਟੀ ਹੈ, ਪਰ ਇੱਥੇ ਔਰੇਂਜ ਪ੍ਰਿਜ਼ਨਰ ਦਾ ਜੇਲ੍ਹ ਮੈਨੂਅਲ ਦੀ ਇਹਨਾਂ ਨੇ ਵਾਇਲੇਸ਼ਨ ਕੀਤੀ ਹੈ, ਇਸ ਕਰਕੇ ਅਸੀਂ ਉਹ ਜਿਹੜੀ ਪਟੀਸ਼ਨ ਫਾਈਲ ਕੀਤੀ ਹੈ।
ਸਰ, ਜੋ ਤੁਹਾਨੇ ਪਾਈ ਆ ਵੀ ਪਰਚਾ ਗਲਤ ਦਿੱਤਾ, ਉਹਦੀ ਡੇਟ ਮੰਨ ਲਓ ਹਾਈ ਕੋਰਟ 'ਚ ਕਦੋਂ ਦੀ ਹੈ ਜੀ?
ਸਰ, ਹਲੇ ਪਰਚਾ ਦਰਜ ਅਸੀਂ ਜਿਹੜੀ ਕੁਐਸ਼ਿੰਗ ਪਟੀਸ਼ਨ ਹੈ ਉਹ ਹਲੇ ਨਹੀਂ ਫਾਈਲ ਕੀਤੀ ਜੀ।
ਅੱਛਾ ਜੀ।
ਹਾਲ ਫਿਲਹਾਲ ਸਿਰਫ ਅੱਜ ਅਸੀਂ ਰੈਗੂਲਰ ਬੇਲ ਫਾਈਲ ਕੀਤੀ ਹੈ। ਅਸੀਂ ਰਿਮਾਂਡ ਆਰਡਰ ਚੈਲੰਜ ਕੀਤੇ, ਉਹ ਜੁਲਾਈ ਐਂਡ 'ਚ ਪਈ ਹੋਈ ਹੈ ਤੇ ਹੁਣ 14 ਤਰੀਕ ਅੱਜ ਅਸੀਂ ਰੈਗੂਲਰ ਬੇਲ ਫਾਈਲ ਕਰਤੀ ਸੀ, ਉਹ 22 ਤਰੀਕ ਲੱਗੀ।
ਅਗਰ ਸੀਸੀਟੀਵੀ ਰਾਹੀਂ ਕਿਸੇ ਕੈਦੀ ਦੀ ਨਿੱਜਤਾ ਬਾਹਰ ਦੇਖੀ ਜਾਂਦੀ ਹੈ, ਜੋ ਗੱਲਾਂ ਬਾਹਰ ਆ ਰਹੀਆਂ ਨੇ ਵੀ ਸਰਕਾਰ ਦੇਖ ਰਹੀ ਹੈ, ਕੀ ਲੱਗਦਾ ਵੀ ਸੁਤੰਤਰਤਾ ਦੇ ਅਧਿਕਾਰ ਦੀ ਜਿਹੜੀ ਉਲੰਘਣਾ ਹੈ?
ਨਹੀਂ, ਇਹ ਤਾਂ ਗ੍ਰੋਸ, ਪਰ ਇਹ ਗ੍ਰੋਸ ਵਾਇਲੇਸ਼ਨ ਹੈ, ਪਰ ਕੀ ਦੇਖ ਲਓਗੇ? ਬੰਦਾ ਜਿਹੜਾ ਪਾਠ ਪੂਜਾ ਕਰਦਾ ਸਾਰਾ ਦਿਨ ਜਾਂ ਉੱਥੇ ਬੈਠਾ ਵੀ ਐਂ ਹੀ ਕਰਦਾ ਰਹਿੰਦਾ, ਤੁਹਾਨੂੰ ਇਹ ਕੁਝ ਦੇਖੋ, ਹੋਰ ਦੇਖਣ ਨੂੰ ਤਾਂ ਕੁਝ ਵੀ ਨਹੀਂ।
ਲੋਕਾਂ ਨੂੰ ਦੇਖਣ ਨਹੀਂ ਦੇ ਰਹੇ, ਲੇਕਿਨ ਮੀਡੀਆ ਦੀ ਕਵਰੇਜ ਰੋਕ ਰਹੇ ਨੇ।
ਚਲੋ, ਉਹਨੂੰ ਰੋਜ਼ ਸ਼ਾਮ ਨੂੰ ਮਿਲ ਜਾਂਦੀ ਹੈ ਅਪਡੇਟ ਵਾਲੀ।